ਕਬੀਰ ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ਼। ਭਗਤ ਕਬੀਰ ਜੀ ਕਹਿੰਦੇ, ਤਕਰੀਬਨ ਹਰੇਕ ਮਨੁੱਖ ਆਪਣਾ ਭਲਾ ਚਾਹੁੰਦਾ ਹੈ, ਆਪਣਾ ਜੀਵਨ ਸਫਲਾ ਵੀ ਕਰਨਾ ਚਾਹੁੰਦਾ। ਕਿਤੇ ਨਾ ਕਿਤੇ ਮਨੁੱਖ ਦੇ ਮਨ ਦੇ ਵਿੱਚ ਇਹ ਚਿਣਗ ਟਿਕੀ ਹੁੰਦੀ ਹੈ ਕਿ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਵਾਂ। ਆਪਣੇ ਜੀਵਨ ਦੇ ਮਕਸਦ ਨੂੰ ਪੂਰਾ ਕਰਨ ਦੇ ਲਈ, ਆਪਣਾ ਜੀਵਨ ਭਲਾ ਬਣਾਉਣ ਦੇ ਲਈ ਕਈ ਵਾਰੀ ਮਨੁੱਖ ਕੁਝ ਉਪਰਾਲੇ, ਉੱਦਮ ਵੀ ਕਰਦਾ ਹੈ, ਧਰਮ ਦੇ ਕਰਮ ਵੀ ਕਰਦਾ ਹੈ ਤਾਂ ਕਿ ਮੇਰਾ ਜੀਵਨ ਵੀ ਸਫਲਾ ਹੋ ਜਾਏ। ਭਗਤ ਕਬੀਰ ਜੀ ਕਹਿੰਦੇ, ਐ ਇਨਸਾਨ, ਜੇਕਰ ਤੂੰ ਆਪਣਾ ਭਲਾ ਲੋਚਦਾ ਹੈ, ਆਪਣੇ ਜੀਵਨ ਦੇ ਮਕਸਦ ਨੂੰ ਪੂਰਾ ਕਰਨਾ ਚਾਹੁੰਦਾ ਹੈ, ਤੇਰੇ ਜੀਵਨ ਦਾ ਮਕਸਦ ਪੂਰਾ ਹੋ ਸਕਦਾ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦਾ ਜੋ ਅਹਿਸਾਸ ਹੈ, ਉਹ ਤੇਰੇ ਮਨ ਹਿਰਦੇ ਵਿੱਚ ਟਿਕਿਆ ਹੋਣਾ ਚਾਹੀਦਾ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣਾ ਆਸਰਾ ਬਣਾ ਤੇ ਉਸੇ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਹੈ ਜਿਹੜੀ, ਉਹ ਤੇਰੇ ਜੀਵਨ ਦੇ ਮਕਸਦ ਨੂੰ ਪੂਰਾ ਕਰ ਸਕਦੀ ਹੈ। ਕਬੀਰ ਆਸਾ ਕਰੀਐ ਰਾਮ ਕੀ। ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਆਸਰਾ ਬਣਾ ਲੈਣਾ। ਅਵਰੈ ਆਸ ਨਿਰਾਸ਼। ਜੇਕਰ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਅਹਿਸਾਸ ਨੂੰ ਮਨ ਹਿਰਦੇ ਵਿੱਚ ਟਿਕਾ ਕੇ ਆਪਣੇ ਜੀਵਨ ਦੇ ਵਿੱਚ ਪਰਿਵਰਤਨ ਲਿਆਉਣ ਦੀ ਬਜਾਏ ਕਿਸੇ ਹੋਰ ਨੂੰ ਆਪਣਾ ਆਸਰਾ ਬਣਾ ਲਿਆ, ਕਿਸੇ ਧਰਮ ਦੇ ਕਰਮ ਨੂੰ ਆਪਣਾ ਆਸਰਾ ਬਣਾ ਲਿਆ ਜਾਂ ਕਿਸੇ ਮਨੁੱਖ ਤੇ ਟੇਕ ਰੱਖ ਲਈ, ਤੇ ਨਿਰਾਸ਼ ਹੋਵੇਂਗਾ, ਜੀਵਨ ਦੇ ਵਿੱਚ ਸਫਲ ਨਹੀਂ ਹੋਵੇਂਗਾ, ਜੀਵਨ ਹੈ ਜਿਹੜਾ ਉਹ ਭਲਾ ਨਹੀਂ ਬਣੇਗਾ, ਚੰਗੇਰਾ ਨਹੀਂ ਬਣੇਗਾ। ਆਪਾਂ ਵੇਖ ਸਕਦੇ ਹਾਂ, ਜ਼ਿਆਦਾਤਰ ਕੀ ਹੁੰਦਾ ਹੈ, ਮਨੁੱਖ ਹੈ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਨੂੰ ਆਪਣੇ ਮਨ ਹਿਰਦੇ ਵਿੱਚ ਟਿਕਾ ਕੇ ਆਪਣੇ ਆਪ ਦੇ ਵਿੱਚ ਪਰਿਵਰਤਨ ਲਿਆਉਣ ਦੀ ਬਜਾਏ, ਆਪਣੇ ਵਿੱਚ ਬਦਲਾਵ ਲੈ ਕੇ ਆਉਣ ਦੀ ਬਜਾਏ, ਜਾਂ ਤਾਂ ਕੁਝ ਕੁ ਧਰਮ ਦੇ ਕਰਮ ਕਰਦਾ ਹੈ, ਜਾਂ ਕਿਸੇ ਮਨੁੱਖ ਨੂੰ ਆਪਣਾ ਆਸਰਾ ਬਣਾ ਲੈਂਦਾ ਹੈ ਤੇ ਉਹ ਮਨੁੱਖ ਜਿਸ ਤਰ੍ਹਾਂ ਕਰਨ ਨੂੰ ਕਹਿੰਦਾ, ਉਵੇਂ ਕਰਦਾ ਜਾਂਦਾ। ਉਹ ਮਨੁੱਖ ਵੀ ਕੁਝ ਧਰਮ ਦੇ ਕਰਮ ਕਰਵਾਉਂਦਾ ਤੇ ਬੰਦਾ ਕਰੀ ਜਾਂਦਾ। ਭਗਤ ਕਬੀਰ ਜੀ ਕਹਿੰਦੇ, ਸੋਚਣਾ ਇਹ ਬਣਦਾ ਹੈ ਕਿ ਇੰਨਾ ਸਮਾਂ ਹੋ ਗਿਆ ਧਰਮ ਦੇ ਕਰਮ ਕਰਦਿਆਂ ਨੂੰ, ਜੀਵਨ ਦੇ ਵਿੱਚ ਕੋਈ ਪਰਿਵਰਤਨ ਆਇਆ, ਕੋਈ ਬਦਲਾਵ ਆਇਆ, ਅੱਗੇ ਨਾਲੋਂ ਜੀਵਨ ਸੋਹਣਾ ਬਣਿਆ ਜਾਂ ਨਹੀਂ ਬਣਿਆ? ਜੇ ਨਹੀਂ ਬਣਿਆ ਤਾਂ ਮਨੁੱਖ ਉੱਥੇ ਹੀ ਖੜਾ ਹੈ ਜਿੱਥੋਂ ਉਹਨੇ ਆਪਣਾ ਸਫ਼ਰ ਸ਼ੁਰੂ ਕੀਤਾ ਸੀ, ਉਸੇ ਜਗ੍ਹਾ ਤੇ ਹੀ ਖੜਾ ਹੈ। ਮਨੁੱਖ ਇੱਕ ਭੁਲੇਖੇ ਦੇ ਵਿੱਚ ਹੈ ਕਿ ਮੈਂ ਸਫ਼ਰ ਕਰ ਰਿਹਾ ਹਾਂ, ਮੈਂ ਆਪਣੀ ਜ਼ਿੰਦਗੀ ਨੂੰ ਸਫਲਾ ਕਰਨ ਦਾ ਉਪਰਾਲਾ ਕਰ ਰਿਹਾ ਹਾਂ, ਪਰ ਅਸਲ ਦੇ ਵਿੱਚ ਉਹ ਉੱਥੇ ਹੀ ਖੜਾ ਹੈ, ਕਿਤੇ ਨਹੀਂ ਗਿਆ, ਜਦੋਂ ਤੱਕ ਜੀਵਨ ਵਿੱਚ ਬਦਲਾਵ ਨਹੀਂ ਆਉਂਦਾ। ਭਾਈ ਗੁਰਦਾਸ ਜੀ ਨੇ ਬਹੁਤ ਸੋਹਣੀਆਂ ਉਦਾਹਰਣਾਂ ਦਿੱਤੀਆਂ ਨੇ ਇਸ ਦੇ ਸੰਬੰਧ ਦੇ ਵਿੱਚ। ਪੁਰਾਤਨ ਸਮੇਂ ਦੇ ਵਿੱਚ ਖੂਹਾਂ ਨੂੰ ਗੇੜਿਆ ਜਾਂਦਾ ਸੀ, ਫਸਲ ਨੂੰ ਪਾਣੀ ਦੇਣ ਦੇ ਲਈ ਖੂਹਾਂ ਨੂੰ ਗੇੜਿਆ ਜਾਂਦਾ ਤੇ ਕੋਹਲੂ ਨੂੰ ਵੀ ਗੇੜਿਆ ਜਾਂਦਾ ਸੀ। ਅੱਜ ਦੇ ਸਮੇਂ ਦੇ ਵਿੱਚ ਤਾਂ ਅਸੀਂ ਤਰੱਕੀ ਕਰ ਲਈ ਹੈ, ਇਲੈਕਟ੍ਰੋਨਿਕ ਮਸ਼ੀਨਾਂ ਆ ਗਈਆਂ ਨੇ, ਕਿਸੇ ਵੀ ਚੀਜ਼ ਨੂੰ ਗੇੜਨ ਦੇ ਲਈ ਕੋਈ ਪਸ਼ੂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਪਰ ਪੁਰਾਣੇ ਸਮੇਂ ਦੇ ਵਿੱਚ ਤਾਂ ਚਾਹੇ ਕੋਹਲੂ ਗੇੜਨਾ ਹੁੰਦਾ, ਚਾਹੇ ਖੂਹ ਗੇੜਨੇ ਹੁੰਦੇ, ਤਾਂ ਬਲਦਾਂ ਦੀ ਜ਼ਰੂਰਤ ਪੈਂਦੀ। ਭਾਈ ਗੁਰਦਾਸ ਜੀ ਕਹਿੰਦੇ, ਕਿਰਸਾਨ ਕੀ ਕਰਦਾ ਸੀ, ਜਦੋਂ ਖੂਹ ਨੂੰ ਗੇੜਨਾ ਹੁੰਦਾ, ਦੋ ਬਲਦ ਜੋੜ ਲੈਂਦਾ, ਉਹਨਾਂ ਨੂੰ ਹਿੱਕ ਦਿੱਤਾ ਜਾਂਦਾ। ਫਿਰ ਕਿਸਾਨ ਸਿਆਣਾ ਸੀ, ਉਹਨੇ ਸੋਚਿਆ ਮੈਂ ਇੰਨਾ ਟਾਈਮ ਬਲਦਾਂ ਦੇ ਮਗਰ ਤਾਂ ਨਹੀਂ ਹੁਣ ਤੁਰ ਸਕਦਾ। ਉਹਨੇ ਕੀ ਕੀਤਾ, ਬਲਦਾਂ ਦੇ ਅੱਖਾਂ ਤੇ ਪੱਟੀ ਬੰਨ੍ਹਤੀ, ਖੋਪੇ ਚੜ੍ਹਾਤੇ। ਅੱਜ ਦੇ ਸਮੇਂ ਵਿੱਚ ਵੀ ਵੇਖਣਾ, ਜਿਹੜੇ ਵੀਰ ਖੱਚਰ ਤੇ ਭਾਰ ਢੋਂਦੇ ਨੇ, ਉਹਨਾਂ ਦੇ ਖੋਪੇ ਲੱਗੇ ਹੁੰਦੇ ਆ ਇਸ ਤਰ੍ਹਾਂ ਵੀ ਉਹ ਸਿੱਧੇ ਹੀ ਵੇਖਣ। ਪਰ ਕਿਸਾਨ ਨੇ ਕੀ ਕੀਤਾ, ਬਿਲਕੁਲ ਹੀ ਅੱਖਾਂ ਬੰਦ ਹੀ ਕਰਤੀਆਂ।
ਕਿਉਂਕਿ ਕਿਸਾਨ ਨੂੰ ਪਤਾ ਇਹਨਾਂ ਨੇ ਇੱਥੇ ਇੱਥੇ ਹੀ ਤੁਰਨਾ, ਗੇੜੇ ਹੀ ਦੇਣੇ ਆ ਖੂਹ ਦੇ ਆਲੇ ਦੁਆਲੇ। ਬਲਦਾਂ ਨੂੰ ਹਿੱਕ ਦਿੱਤਾ। ਕੁਝ ਕੁ ਸਮਾਂ ਉਹ ਇੱਕ ਦੋ ਗੇੜੇ ਬਲਦਾਂ ਦੇ ਮਗਰ ਵੀ ਤੁਰਿਆ, ਆਖਰ ਉਹ ਬੈਠ ਗਿਆ। ਬਲਦ ਜਿਹੜੇ ਉਹ ਖੂਹ ਦੇ ਆਲੇ ਦੁਆਲੇ ਤੁਰੇ ਫਿਰਦੇ। ਕਈ ਘੰਟੇ ਉਹ ਤੁਰੇ। ਅਖੀਰ ਤੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਕੋਈ 4-5 ਘੰਟਿਆਂ ਬਾਅਦ ਦਮ ਦਬਾਉਣ ਦੇ ਲਈ। ਜਿਹੜੇ ਬਲਦ ਨੇ ਉਹਨਾਂ ਦੇ ਮਨ ਵਿੱਚ ਇਹ ਖਿਆਲ ਚੱਲਦੇ ਆ ਵੀ ਅੱਜ ਤਾਂ ਬਹੁਤ ਤੁਰੇ ਆਂਗੇ, ਬੜਾ ਸਫ਼ਰ ਕੀਤਾ ਹੋਵੇਗਾ, ਬੜੀ ਦੂਰ ਆ ਗਏ ਹੋਵਾਂਗੇ ਆਪਾਂ ਤਾਂ। ਪਰ ਕਹਿੰਦੇ ਜਦੋਂ ਅੱਖਾਂ ਤੋਂ ਪੱਟੀਆਂ ਖੋਲ੍ਹੀਆਂ, ਖੋਪੇ ਉਤਾਰੇ, ਬਲਦ ਕੀ ਵੇਖਦੇ, ਉੱਥੇ ਹੀ ਖੜੇ ਆ ਜਿੱਥੋਂ ਉਹ ਤੁਰੇ ਸੀ, ਉਸੇ ਜਗ੍ਹਾ ਤੇ ਨੇ, ਕਿਤੇ ਨਹੀਂ ਪਹੁੰਚੇ ਉਹ, ਕੋਈ ਘਰ ਤੋਂ ਦੂਰ ਨਹੀਂ ਗਏ, ਕਿਸੇ ਮੰਜ਼ਲ ਤੇ ਨਹੀਂ ਪਹੁੰਚੇ ਉਹ, ਜਿਸ ਜਗ੍ਹਾ ਤੋਂ ਉਹ ਤੋਰੇ ਗਏ ਸੀ ਉੱਥੇ ਹੀ ਖੜੇ ਆ। ਮਿਹਨਤ ਤਾਂ ਬਹੁਤ ਕੀਤੀ ਹੈ, ਸਫ਼ਰ ਵੀ ਕੀਤਾ, ਤੁਰੇ ਵੀ ਹੈ, ਪਰ ਪਹੁੰਚੇ ਕਿਤੇ ਨਹੀਂ, ਉੱਥੇ ਹੀ ਰੁਕੇ ਹੋਏ ਹੈ। ਦੂਸਰੀ ਉਦਾਹਰਨ ਭਾਈ ਗੁਰਦਾਸ ਜੀ ਨੇ ਦਿੱਤੀ, ਕਹਿੰਦੇ ਕੋਈ ਅੰਨ੍ਹਾ ਮਨੁੱਖ ਨਾ ਬੇੜ ਵੱਟ ਰਿਹਾ, ਮਗਰ ਉਹਦੇ ਇੱਕ ਗਊ ਦਾ ਵੱਛਾ ਬੰਨਿਆ ਹੋਇਆ ਹੈਗਾ। ਉਹ ਬੇੜ ਵੱਟ ਕੇ ਜਦੋਂ ਅੱਗੇ ਕਰ ਲੈਂਦਾ ਮਗਰਲੇ ਪਾਸੇ, ਉਹ ਮਗਰ ਵੱਛਾ ਜਿਹੜਾ ਉਹ ਉਹਨੂੰ ਚੱਬੀ ਜਾਂਦਾ ਬੇੜ ਨੂੰ। ਕਹਿੰਦੇ ਇਸ ਤਰ੍ਹਾਂ ਅੰਨ੍ਹੇ ਮਨੁੱਖ ਨੇ ਕਈ ਘੰਟੇ ਬੇੜ ਨੂੰ ਵੱਟਿਆ ਤੇ ਮਨ ਹੀ ਮਨ ਵਿੱਚ ਸੋਚਦਾ ਵੀ ਹੁਣ ਤਾਂ ਬਹੁਤ, ਇਹ ਤਾਂ ਲੰਬੀ ਬੇੜ ਵੱਟੀ ਗਈ ਹੈ, ਇਕੱਠੀ ਕਰ ਲੈਣੀ ਚਾਹੀਦੀ। ਕਹਿੰਦੇ ਜਦੋਂ ਉਹ ਇਕੱਠੀ ਕਰਨ ਲੱਗਿਆ ਤੇ ਉਹਦੇ ਹੱਥ ਦੇ ਵਿੱਚ ਤਾਂ ਬੇੜ ਦਾ ਛੋਟਾ ਜਿਹਾ ਹੀ ਪੀਸ ਆਇਆ, ਕਿਉਂਕਿ ਬਾਕੀ ਤਾਂ ਸਾਰੀ ਉਹ ਨਾਲ ਦੀ ਨਾਲ ਚੱਬੀ ਗਿਆ ਮਗਰ ਵੱਛਾ ਜਿਹੜਾ। ਉਹਦੇ ਵੱਲੋਂ ਕੀਤੀ ਹੋਈ ਮਿਹਨਤ ਬੇਕਾਰ ਚਲੀ ਗਈ। ਅੰਨ੍ਹਾ ਹੋਣ ਕਰਕੇ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਮਗਰ ਕੀ ਹੋਈ ਜਾਂਦਾ, ਉਹਦੀ ਮਿਹਨਤ ਹੈ ਜਿਹੜੀ ਉਹ ਅਜਾਈਂ ਚਲੀ ਗਈ। ਤੀਸਰੀ ਉਦਾਹਰਨ ਭਾਈ ਗੁਰਦਾਸ ਜੀ ਨੇ ਦਿੱਤੀ, ਕਹਿੰਦੇ ਜਿਹੜਾ ਹਿਰਨ ਹੈਗਾ, ਜਦੋਂ ਉਹਨੂੰ ਮਾਰੂਥਲ ਦੇ ਵਿੱਚ ਪਿਆਸ ਲੱਗਦੀ ਹੈ, ਆਲੇ ਦੁਆਲੇ ਵੇਖਦਾ ਤੇ ਦੂਰ ਜਦੋਂ ਟਿੱਬਿਆਂ ਦੀ ਰੇਤ ਚਮਕਦੀ ਹੈ ਨਾ ਧੁੱਪ ਦੇ ਵਿੱਚ, ਇੰਜ ਲੱਗਦਾ ਜਿਵੇਂ ਪਾਣੀ ਹੋਵੇ। ਤੇ ਫਿਰ ਉਹ ਹਿਰਨ ਹੈ ਜਿਹੜਾ ਪੂਰਾ ਤਾਣ ਲਾ ਕੇ, ਸਰੀਰ ਦੀ ਤਾਕਤ ਲਾ ਕੇ ਦੌੜਦਾ।
ਜਦੋਂ ਉਹ ਕੋਈ 2-4 ਕਿਲੋਮੀਟਰ ਦੌੜ ਕੇ ਕਿਸੇ ਜਿੱਥੇ ਉਹਨੂੰ ਲੱਗਦਾ ਸੀ ਵੀ ਇੱਥੇ ਪਾਣੀ ਆ, ਉੱਥੇ ਪਹੁੰਚ ਜਾਂਦਾ, ਉੱਥੇ ਕੀ ਵੇਖਦਾ, ਉੱਥੇ ਪਾਣੀ ਨਹੀਂ ਹੁੰਦਾ। ਉਹ ਇੱਕ ਬਹੁਤ ਵੱਡਾ ਭੁਲੇਖਾ ਪੈਂਦਾ ਹੁੰਦਾ ਉਸ ਨੂੰ, ਕਿਉਂਕਿ ਰੋਸ਼ਨੀ ਪੈਂਦੀ ਹੈ ਜਦੋਂ ਟਿੱਬੇ ਦੇ ਉੱਪਰ, ਰੇਤ ਦੇ ਉੱਪਰ, ਰੇਤ ਦੇ ਜਿਹੜੇ ਕਣ ਨੇ ਉਹ ਚਮਕਦੇ ਆ, ਲੱਗਦਾ ਇੰਜ ਹੈ ਜਿਵੇਂ ਪਾਣੀ ਹੋਵੇ। ਫਿਰ ਉਹ ਜਦੋਂ ਅੱਗੇ ਨਜ਼ਰ ਮਾਰ ਕੇ ਵੇਖਦਾ ਦੂਰ, ਫੇਰ ਉਹਨੂੰ ਪਾਣੀ ਨਜ਼ਰ ਆਉਂਦਾ। ਉਹ ਫੇਰ ਜੋ ਕਿ ਪੂਰਾ ਦੌੜਦਾ, ਤਾਣ ਲਾ ਕੇ ਦੌੜਦਾ, ਜਿੰਨੀ ਤਾਕਤ ਹੁੰਦੀ ਹੈ, ਪਿਆਸ ਲੱਗੀ ਹੈ, ਪਾਣੀ ਪ੍ਰਾਪਤ ਕਰਨਾ ਜ਼ਿੰਦਗੀ ਦਾ ਮਕਸਦ ਬਣ ਜਾਂਦਾ। ਮਾਰੂਥਲ ਦੇ ਵਿੱਚ ਹਿਰਨ ਹੈ ਜਿਹੜਾ, ਉਹ ਇੰਜ ਹੀ ਦੌੜਿਆ ਫਿਰਦਾ, ਅਖੀਰ ਤੇ ਦਮ ਟੁੱਟ ਜਾਂਦਾ, ਪਿਆਸ ਨਹੀਂ ਬੁਝਦੀ, ਪਾਣੀ ਕਿਤੋਂ ਪ੍ਰਾਪਤ ਨਹੀਂ ਹੁੰਦਾ, ਪ੍ਰਾਣ ਨਿਕਲ ਜਾਂਦੇ। ਉਹਦੇ ਵੱਲੋਂ ਜਿੰਨਾ ਤਾਣ ਲਾ ਕੇ, ਤਾਕਤ ਲਾ ਕੇ ਦੌੜਿਆ ਗਿਆ ਸੀ, ਉਹ ਜਿਹੜੀ ਮਿਹਨਤ ਕੀਤੀ ਸੀ, ਉਹਦੇ ਵਿੱਚ ਉਹਨੂੰ ਕੋਈ ਸਫਲਤਾ ਹਾਸਲ ਨਹੀਂ ਹੋਈ। ਭਾਈ ਗੁਰਦਾਸ ਜੀ ਨੇ ਇਹ ਤਿੰਨ ਉਦਾਹਰਣਾਂ ਸਾਂਝੀਆਂ ਕਰਕੇ ਮਨੁੱਖ ਦੀ ਗੱਲ ਕੀਤੀ ਹੈ ਕਿ ਮਨੁੱਖ ਕਈ ਵਾਰੀ ਆਪਣੇ ਜੀਵਨ ਦਾ ਭਲਾ ਕਰਨ ਦੇ ਲਈ, ਆਪਣੀ ਜ਼ਿੰਦਗੀ ਨੂੰ ਸਫਲ ਕਰਨ ਦੇ ਲਈ ਧਰਮ ਦੇ ਕਰਮ ਕਰਦਾ, ਧਰਮ ਦੇ ਕਰਮ ਕਰਦਾ, ਜਾਂ ਕਿਸੇ ਬੰਦੇ ਦੇ ਨਾਲ ਜੁੜ ਜਾਂਦਾ, ਕਿਸੇ ਬਾਬੇ ਦੇ ਨਾਲ, ਉਹਦੇ ਮਗਰ ਤੁਰਿਆ ਫਿਰਦਾ, ਮਿਹਨਤ ਕਰਦਾ, ਪਰ ਪਹੁੰਚਦਾ ਕਿਤੇ ਨਹੀਂ, ਉੱਥੇ ਹੀ ਹੁੰਦਾ। ਜਦੋਂ ਮਨੁੱਖ ਧਰਮ ਦੇ ਕਰਮ ਕਰ ਰਿਹਾ, ਉਹਨੂੰ ਸੋਚਣਾ ਤਾਂ ਚਾਹੀਦਾ ਨਾ ਵੀ ਮੇਰੇ ਜੀਵਨ ਵਿੱਚ ਕੋਈ ਪਰਿਵਰਤਨ ਆ ਰਿਹਾ, ਕੋਈ ਬਦਲਾਵ ਆ ਰਿਹਾ ਜਾਂ ਨਹੀਂ ਆ ਰਿਹਾ। ਜੇਕਰ ਬਦਲਾਵ ਨਹੀਂ ਆ ਰਿਹਾ, ਪਰਿਵਰਤਨ ਨਹੀਂ ਆ ਰਿਹਾ, ਜਿਹੜਾ ਧਰਮ ਦਾ ਕਰਮ ਕੀਤਾ ਜਾ ਰਿਹਾ ਉਹ ਅਜਾਈਂ ਹੀ ਜਾਵੇਗਾ, ਕਿਤੇ ਨਹੀਂ ਪਹੁੰਚਿਆ ਜਾਣਾ। ਉੱਥੇ ਹੀ ਖੜਾ ਮਨੁੱਖ ਜਿੱਥੋਂ ਉਹਨੇ ਸਫ਼ਰ ਸ਼ੁਰੂ ਕੀਤਾ ਹੈਗਾ। ਬਲਦਾਂ ਵਾਲੀ ਹਾਲਤ ਹੈ ਜਿਹਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ, ਅੰਨੇ ਮਨੁੱਖ ਵਾਲੀ ਹਾਲਤ ਹੈ ਜਿਹਨੇ ਬੇੜ ਤਾਂ ਵੱਟੀ, ਹੱਥ ਕੁਝ ਵੀ ਨਾ ਆਇਆ। ਉਹ ਹਿਰਨ ਵਾਲੀ ਹਾਲਤ ਹੋ ਜਾਂਦੀ ਹੈ ਜਿਹੜਾ ਦੌੜਿਆ ਬਹੁਤ ਪਰ ਪਿਆਸ ਕਿਤੇ ਨਹੀਂ ਬੁਝੀ, ਜਾ ਕੇ ਪਾਣੀ ਨਹੀਂ ਮਿਲਿਆ। ਇਸੇ ਤਰ੍ਹਾਂ ਮਨੁੱਖ ਹੈ ਜਿਹੜੇ ਧਰਮ ਦੇ ਕਰਮ ਕਰੀ ਜਾ ਰਿਹਾ ਹੈ, ਕੋਈ ਮਨੁੱਖ ਪਾਠ ਕਰ ਰਿਹਾ ਹੈ, ਕੋਈ ਤੀਰਥਾਂ ਤੇ ਜਾ ਰਿਹਾ ਹੈ, ਕੋਈ ਯਾਤਰਾਵਾਂ ਕਰੀ ਜਾਂਦਾ ਹੈ, ਪਰ ਇਹ ਤਾਂ ਸੋਚਣਾ ਚਾਹੀਦਾ ਨਾ ਵੀ ਜੀਵਨ ਵਿੱਚ ਕੋਈ ਬਦਲਾਵ ਆ ਰਿਹਾ, ਕੋਈ ਪਰਿਵਰਤਨ ਆ ਰਿਹਾ, ਕੋਈ ਅਵਗੁਣ ਘਟ ਰਹੇ ਨੇ, ਵਿਕਾਰ ਘਟ ਰਹੇ ਹੈ, ਕੀ ਗੁਣ ਪੈਦਾ ਹੋ ਰਹੇ ਨੇ। ਜੇ ਪਰਿਵਰਤਨ ਨਹੀਂ ਆ ਰਿਹਾ, ਫਿਰ ਤਾਂ ਕੇਵਲ ਹੰਕਾਰ ਹੀ ਰਹਿ ਜਾਣਾ, ਹੰਕਾਰ ਤਾਂ ਰਹਿ ਹੀ ਜਾਵੇਗਾ। ਗੁਰੂ ਸਾਹਿਬਾਨ ਕਹਿੰਦੇ ਆ ਨਾ, ਪਾਠ ਪੜ੍ਹਿਓ, ਬਹੁਤਿਆਂ ਨੇ ਪਾਠ ਕੀਤੇ, ਅਰ ਵੇਦ ਵਿਚਾਰਿਓ, ਬਹੁਤਿਆਂ ਨੇ ਵਿਚਾਰਾਂ ਵੀ ਕੀਤੀਆਂ ਧਾਰਮਿਕ ਗ੍ਰੰਥਾਂ ਦੀਆਂ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਬਹੁਤਿਆਂ ਨੇ ਜੋਗੀਆਂ ਵਾਲੇ ਆਸਣ ਵੀ ਕੀਤੇ। ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਜੀਵਨ ਵਿੱਚ ਬਦਲਾਵ ਨਹੀਂ ਆਇਆ, ਪਰਿਵਰਤਨ ਨਹੀਂ ਆਇਆ। ਅਧਿਕ ਅਹੰ ਬੁੱਧ ਬਾਧੇ, ਹੰਕਾਰ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ। ਹੰਕਾਰ ਤਾਂ ਵੱਧ ਹੀ ਜਾਂਦਾ ਹੈ। ਹੰਕਾਰ ਵੱਧ ਗਿਆ ਕਿ ਮੈਂ ਬਹੁਤ ਬਾਣੀ ਪੜ੍ਹਦਾ, ਮੈਂ ਬਹੁਤ ਬਾਣੀ ਨੂੰ ਵਿਚਾਰਦਾ। ਮਨੁੱਖ ਜਦੋਂ ਦੂਸਰੇ ਨਾਲ ਕਈ ਵਾਰੀ ਗੱਲ ਕਰਦਾ ਨਾ, ਕੰਪੈਰੀਜ਼ਨ ਕਰਦਾ, ਉਦੋਂ ਕਹਿੰਦਾ ਵੀ ਤੂੰ ਮੇਰੇ ਜਿੰਨੀ ਬਾਣੀ ਕਿੱਥੇ ਪੜ੍ਹਦਾ, ਮੈਂ ਤਾਂ ਧਰਮ ਦੇ ਕਰਮ ਬਹੁਤ ਕਰਦਾ, ਤੁਸੀਂ ਤਾਂ ਨਿਗੁਰੇ ਤੁਰੇ ਫਿਰਦੇ ਹੋ। ਕਈ ਵਾਰੀ ਮਨੁੱਖ ਜਿਸ ਦੀ ਖੰਡੇ ਕੀ ਪਹੁਲ ਛਕੀ ਹੈ, ਉਹ ਦੂਸਰੇ ਨੂੰ ਜਿਹਦੀ ਖੰਡੇ ਕੀ ਪਹੁਲ ਨਹੀਂ ਛਕੀ, ਉਹਨੂੰ ਇਹੀ ਕਹਿੰਦਾ ਵੀ ਇਹ ਤਾਂ ਨਿਗੁਰੇ ਤੁਰੇ ਫਿਰਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਤਾਂ ਆਮ ਹੀ ਸੁਣੀਆਂ ਹੋਣਗੀਆਂ ਵੀ ਤੁਸੀਂ ਤਾਂ ਜੀ ਨਿਗੁਰੇ ਹੋ, ਤੁਸੀਂ ਤਾਂ ਮਨਮੁਖ ਹੋ, ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਧਰਮ ਦੇ ਕਰਮ ਕਰਦੇ ਹਾਂ। ਜਿਹੜੇ ਬੰਦੇ ਦੀ ਜ਼ਬਾਨ ਤੇ ਇਸ ਤਰ੍ਹਾਂ ਦੇ ਬੋਲ ਹੈ, ਉਹ ਕਿਤੇ ਨਹੀਂ ਗਿਆ, ਉਹ ਉੱਥੇ ਹੀ ਖੜਾ ਹੈ। ਉਹਦੇ ਅੰਦਰ ਹੰਕਾਰ ਹੀ ਵਧਿਆ, ਖੰਡੇ ਕੀ ਪਹੁਲ ਛਕ ਕੇ ਜੀਵਨ ਵਿੱਚ ਬਦਲਾਵ ਕੋਈ ਨਹੀਂ ਆਇਆ, ਜੀਵਨ ਵਿੱਚ ਬਦਲਾਵ ਨਹੀਂ ਆਇਆ, ਇਹ ਨਿਸ਼ਾਨੀ ਹੈ। ਕੇਵਲ ਪਹਿਰਾਵੇ ਦੇ ਨਾਲ ਹੀ ਜੁੜ ਜਾਣਾ ਇੱਕ ਬਹੁਤ ਵੱਡਾ ਭੁਲੇਖਾ ਹੈ। ਗੁਰੂ ਸਾਹਿਬਾਨ ਇਹੀ ਕਹਿ ਰਹੇ ਆ ਨਾ ਭਗਤ ਕਬੀਰ ਜੀ ਵੀ ਮਨੁੱਖ ਨੇ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਅਹਿਸਾਸ ਤਾਂ ਹਿਰਦੇ ਵਿੱਚ ਨਹੀਂ ਵਸਾਏ। ਅਵਰੈ ਆਸ ਨਿਰਾਸ, ਹੋਰ ਹੀ ਚੀਜ਼ਾਂ ਨੂੰ ਆਪਣਾ ਆਸਰਾ ਬਣਾ ਲਿਆ, ਕਿਸੇ ਨੇ ਪਹਿਰਾਵੇ ਨੂੰ ਆਪਣਾ ਆਸਰਾ ਬਣਾ ਲਿਆ, ਕਿਸੇ ਨੇ ਬਾਬਿਆਂ ਨੂੰ ਆਪਣਾ ਆਸਰਾ ਬਣਾ ਲਿਆ, ਕਿਸੇ ਨੇ ਧਰਮ ਦੇ ਕਰਮਾਂ ਨੂੰ ਆਸਰਾ ਬਣਾ ਲਿਆ, ਪਰ ਰੱਬੀ ਯਾਦ ਹੈ ਜਿਹੜੀ ਉਹ ਮਨ ਹਿਰਦੇ ਵਿੱਚ ਟਿਕੀ ਕੋਈ ਨਹੀਂ। ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਆਸਾ ਕਰੀਐ ਰਾਮ ਕੀ। ਜੇ ਜੀਵਨ ਵਿੱਚ ਭਲਾ ਚਾਹੁੰਦੇ ਹੋ ਤਾਂ ਕੇਵਲ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦਾ ਅਹਿਸਾਸ ਹਿਰਦੇ ਵਿੱਚ ਟਿਕਿਆ ਹੋਣਾ ਚਾਹੀਦਾ।
ਤੇ ਜੀਵਨ ਵਿੱਚ ਪਰਿਵਰਤਨ ਲੈ ਕੇ ਆਉਣਾ ਚਾਹੀਦਾ, ਬਦਲਾਵ ਲੈ ਕੇ ਆਉਣਾ ਚਾਹੀਦਾ। ਇਸ ਪੱਖ ਤੇ ਮਿਹਨਤ ਕਰਨੀ ਪਵੇਗੀ। ਅਵਰੈ ਆਸ ਨਿਰਾਸ, ਜੇਕਰ ਧਾਰਮਿਕ ਪਹਿਰਾਵਿਆਂ ਤੇ ਭਰੋਸਾ ਰੱਖ ਲਿਆ ਵੀ ਮੈਂ ਹੁਣ ਖੰਡੇ ਕੀ ਪੌਲ ਛਕ ਲਈ ਹੈ, ਮੈਂ ਗੁਰੂ ਵਰਾ ਬਣ ਗਿਆ, ਹੁਣ ਮੈਨੂੰ ਕੁਝ ਕਰਨ ਦੀ ਲੋੜ ਨਹੀਂ, ਨਹੀਂ, ਇਹ ਨਹੀਂ ਹੋਵੇਗਾ। ਜਾਂ ਮੈਂ ਕੇਵਲ ਬਾਣੀ ਦਾ, ਪੰਜ ਬਾਣੀਆਂ ਦਾ ਨਿਤਨੇਮ ਕਰ ਲਿਆ, ਹੁਣ ਮੈਂ ਸਹਿਜ ਪਾਠ ਕਰ ਲਿਆ, ਹੁਣ ਮੈਨੂੰ ਕੁਝ ਕਰਨ ਦੀ ਲੋੜ ਨਹੀਂ। ਨਾ, ਇੱਥੇ ਜੋ ਕਿ ਗੱਲ ਹੈ ਜਿਹੜੀ ਉਹ ਸਮਾਪਤ ਨਹੀਂ ਹੁੰਦੀ, ਅੱਗੇ ਹੋਰ ਵੀ ਕਰਨਾ ਪਵੇਗਾ ਕੁਝ ਨਾ ਕੁਝ। ਜੀਵਨ ਦੇ ਵਿੱਚ ਪਰਿਵਰਤਨ ਲੈ ਕੇ ਆਉਣਾ ਪਵੇਗਾ, ਇਹਦੇ ਲਈ ਮਿਹਨਤ ਕਰਨੀ ਪਵੇਗੀ। ਕਬੀਰ ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ। ਕਿਸੇ ਨੇ ਧਰਮ ਦੇ ਕਰਮਾਂ ਤੇ ਹੀ ਭਰੋਸਾ ਬਣਾ ਲਿਆ, ਕਿਸੇ ਨੇ ਬੰਦਿਆਂ ਤੇ ਭਰੋਸਾ ਬਣਾ ਲਿਆ। ਕਈ ਵਾਰੀ ਅਸੀਂ ਅਕਾਲ ਪੁਰਖ ਵਾਹਿਗੁਰੂ ਦੀ ਰੱਬੀ ਯਾਦ ਦੇ ਅਹਿਸਾਸ ਨੂੰ ਹਿਰਦੇ ਵਿੱਚ ਵਸਾਉਣ ਦੀ ਬਜਾਏ ਬੰਦਿਆਂ ਦੇ ਨਾਲ ਜ਼ਿਆਦਾ ਜੁੜ ਜਾਂਦੇ ਹਾਂ। ਨਰਕ ਪਰੇ ਤੇ ਮਾਨਹੀ। ਭਗਤ ਕਬੀਰ ਜੀ ਕਹਿੰਦੇ, ਜੋ ਹਰ ਨਾਮ ਉਦਾਸ। ਜਿਨ੍ਹਾਂ ਨੇ ਰੱਬੀ ਯਾਦ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਇਆ ਹੋਇਆ, ਰੱਬੀ ਯਾਦ ਵੱਲੋਂ ਉਦਾਸ ਨੇ, ਭਾਵ ਅਕਾਲ ਪੁਰਖ ਵਾਹਿਗੁਰੂ ਦੇ ਅਹਿਸਾਸ ਹਿਰਦੇ ਵਿੱਚ ਨਹੀਂ ਟਿਕੇ ਹੋਏ, ਨਰਕ ਪਰੇ ਤੇ ਮਾਨਈ। ਭਗਤ ਕਬੀਰ ਜੀ ਕਹਿੰਦੇ, ਇਸ ਗੱਲ ਨੂੰ ਮੰਨ ਲਓ, ਉਹ ਬੰਦੇ ਨਰਕਾਂ ਵਿੱਚ ਪਏ ਹੋਏ ਐ, ਜਿਉਂਦੇ ਜੀ ਪਏ ਹੋਏ ਐ। ਕੋਈ ਕਾਮ ਦੇ ਨਰਕ ਵਿੱਚ ਪਿਆ ਹੋਇਆ ਹੈ, ਕੋਈ ਕ੍ਰੋਧ ਦੇ ਨਰਕ ਵਿੱਚ ਪਿਆ ਹੋਇਆ ਹੈ, ਕੋਈ ਨਿੰਦਿਆ ਦੇ ਨਰਕ ਵਿੱਚ ਫਸਿਆ ਪਿਆ ਹੈਗਾ, ਕੋਈ ਈਰਖਾ, ਕੋਈ ਤ੍ਰਿਸ਼ਨਾ। ਭਗਤ ਕਬੀਰ ਜੀ ਕਹਿੰਦੇ ਨਰਕ ਦੇ ਵਿੱਚ ਪਿਆ ਹੋਇਆ ਮੰਨ ਲਓ ਉਸ ਇਨਸਾਨ ਨੂੰ, ਜਿਹੜਾ ਬੰਦਾ ਰੱਬੀ ਯਾਦ ਦੇ ਵੱਲੋਂ ਉਦਾਸ ਹੈ, ਭਾਵ ਅਕਾਲ ਪੁਰਖ ਵਾਹਿਗੁਰੂ ਨੂੰ ਮਨ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਦੇ ਵਿੱਚ ਪਰਿਵਰਤਨ ਲਿਆਉਣ ਦੇ ਲਈ ਕੋਈ ਉਪਰਾਲਾ ਨਹੀਂ ਨਾ ਕਰ ਰਿਹਾ। ਭਗਤ ਕਬੀਰ ਜੀ ਕਹਿੰਦੇ ਉਹ ਮਨੁੱਖ ਆਪਣੀ ਜ਼ਿੰਦਗੀ ਦੇ ਦੌਰਾਨ, ਜੀਵਨ ਦੇ ਦੌਰਾਨ ਨਰਕ ਦੇ ਵਿੱਚ ਪਏ ਰਹਿੰਦੇ ਹਨ। ਜੋ ਗੁਰਬਾਣੀ ਆ, ਉਹ ਉੱਪਰ ਦੇ ਨਰਕ ਸਵਰਗ ਨੂੰ ਨਹੀਂ ਮੰਨਦੀ ਵੀ ਮਰਨ ਤੋਂ ਬਾਅਦ ਅਸੀਂ ਨਰਕ ਵਿੱਚ ਜਾਵਾਂਗੇ ਜਾਂ ਸਵਰਗ ਵਿੱਚ ਜਾਵਾਂਗੇ। ਗੁਰਬਾਣੀ ਇਸੇ ਜੀਵਨ ਦੀ ਗੱਲ ਕਰਦੀ ਹੈ। ਇਸੇ ਜੀਵਨ ਦੇ ਵਿੱਚ ਹੀ ਮਨੁੱਖ ਸਵਰਗ ਵਰਗੀ ਜ਼ਿੰਦਗੀ ਬਤੀਤ ਕਰ ਸਕਦਾ ਤੇ ਨਰਕ ਵਰਗੀ ਜ਼ਿੰਦਗੀ ਬਤੀਤ ਕਰ ਸਕਦਾ।
ਇਹ ਤਾਂ ਅਸੀਂ ਆਮ ਹੀ ਜਦੋਂ ਗੱਲਾਂ ਕਰਦੇ ਹਾਂ ਨਾ, ਮਨੁੱਖ ਪ੍ਰਗਟ ਕਰ ਦਿੰਦਾ ਹੈ ਆਪਣੇ ਆਪ ਨੂੰ ਕਿ ਮੇਰਾ ਜੀਵਨ ਹੈ ਜਿਹੜਾ ਉਹ ਸਵਰਗਮਈ ਹੈ ਜਾਂ ਨਰਕਮਈ ਹੈ। ਹੁਣ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ, ਸਾਡੇ ਘਰਾਂ ਦੇ ਵਿੱਚ ਪਰਿਵਾਰਾਂ ਦਾ ਜਿਹੜਾ ਮਾਹੌਲ ਹੁੰਦਾ ਹੈ, ਉਹ ਬਹੁਤ ਹੀ ਜ਼ਿਆਦਾ ਨੈਗੇਟਿਵ ਜਿਹਾ ਹੁੰਦਾ ਹੈ, ਹਾਲਾਤ ਮਾੜੇ ਹੁੰਦੇ ਹੈ, ਸਾਰੇ ਮਨੁੱਖ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ ਹੁੰਦੇ, ਕੁਝ ਬੰਦੇ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਹੈ, ਜਿਹੜੀ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਸੀ, ਜ਼ਿੰਮੇਵਾਰੀ ਬਣਦੀ ਸੀ, ਉਹ ਤੋਂ ਦੌੜ ਜਾਂਦੇ ਆ। ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਉਹ ਦੂਸਰੇ ਪਰਿਵਾਰ ਨੂੰ ਵੀ ਕਈ ਵਾਰੀ ਤੰਗ ਤੇ ਪਰੇਸ਼ਾਨ ਕਰਦੇ ਆ। ਤੇ ਜਿਹੜੇ ਬੰਦੇ ਤੰਗ ਤੇ ਪਰੇਸ਼ਾਨ ਹੁੰਦੇ ਆ, ਜ਼ਿਆਦਾਤਰ ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਜਿਨ੍ਹਾਂ ਦਾ ਵਿਆਹ ਹੈ ਜਿਹੜਾ ਇਹੋ ਜਿਹੇ ਇਨਸਾਨਾਂ ਨਾਲ ਹੋ ਜਾਂਦਾ ਹੈ, ਫਿਰ ਉਹ ਸਾਰੀ ਉਮਰ ਇਹੀ ਕਹਿੰਦੀਆਂ ਰਹਿੰਦੀਆਂ, ਭਾਈ ਸਾਡੀ ਜ਼ਿੰਦਗੀ ਤਾਂ ਨਰਕ ਬਣ ਗਈ ਹੈ, ਮੇਰੇ ਤਾਂ ਬੱਚਿਆਂ ਦੀ ਜ਼ਿੰਦਗੀ ਵੀ ਨਰਕ ਬਣ ਗਈ। ਜਿਉਂਦੇ ਜੀ ਹੀ ਅਸੀਂ ਕਈ ਵਾਰੀ ਇੰਨੇ ਭਿਆਨਕ ਹਾਲਾਤਾਂ ਵਿੱਚ ਫਸ ਜਾਂਦੇ ਹਾਂ ਕਿ ਸਾਡਾ ਆਹੀ ਜੀਵਨ ਨਰਕ ਵਰਗਾ ਹੁੰਦਾ। ਤੇ ਜੇ ਇਹੀ ਜੀਵਨ ਵਧੀਆ ਹੈ, ਸਾਡਾ ਜੀਵਨ ਸੋਹਣਾ ਹੈ, ਗੁਣਾਮਈ ਹੈ, ਰੱਬੀ ਯਾਦ ਵਾਲਾ ਹੈ, ਸਾਰਾ ਕੁਝ ਸਹੀ ਹੈ, ਪਰਿਵਾਰ ਦਾ ਮਾਹੌਲ ਵਧੀਆ ਹੈ, ਤਾਂ ਜੀਵਨ ਘਰ ਸਵਰਗ ਵਰਗਾ ਹੁੰਦਾ। ਆਪਾਂ ਕਹਿ ਵੀ ਦਿੰਦੇ ਹਾਂ ਵੀ ਫਲਾਨਿਆਂ ਦੇ ਘਰ ਹੈ ਜਿਹੜਾ ਬਹੁਤ ਵਧੀਆ, ਸਵਰਗ ਵਰਗਾ ਹੈ, ਸਾਰੇ ਬੰਦੇ ਬਹੁਤ ਵਧੀਆ ਨੇ। ਸੋ ਗੁਰੂ ਸਾਹਿਬਾਨ ਤਾਕੀਦ ਕਰਦੇ ਆ ਕਿ ਆਪਣੇ ਇਸੇ ਜੀਵਨ ਨੂੰ ਸੋਹਣਾ ਬਣਾਓ, ਚੰਗੇਰਾ ਬਣਾਓ, ਭਲਾ ਬਣਾਓ ਤੇ ਜੀਵਨ ਦੇ ਵਿੱਚ ਕਾਮਯਾਬ ਹੋਵੋਗੇ। ਤੇ ਨਹੀਂ ਤਾਂ ਗੁਰੂ ਸਾਹਿਬਾਨ ਕਹਿੰਦੇ ਬਹੁਤੇ ਬੰਦੇ ਆਪਣੀ ਇਸੇ ਜ਼ਿੰਦਗੀ ਨੂੰ ਨਰਕ ਵਰਗੀ ਬਣਾ ਕੇ ਰੱਖਦੇ। ਨਰਕ ਪਰੇ ਤੇ ਮਨ ਹੀ, ਮੰਨ ਲਓ ਗੁਰੂ ਸਾਹਿਬਾਨ ਕਹਿੰਦੇ ਜੀਵਨ ਨਰਕ ਵਰਗਾ ਬਣ ਜਾਂਦਾ ਹੈ ਇਸੇ ਜ਼ਿੰਦਗੀ ਦੇ ਦੌਰਾਨ। ਸੋ ਯਤਨ ਕਰੀਏ ਅਸੀਂ ਆਪਣੇ ਜੀਵਨ ਦੇ ਵਿੱਚ ਪਰਿਵਰਤਨ ਲੈ ਕੇ ਆਈਏ। ਜੋ ਸਾਡੇ ਵਿੱਚ ਕਮੀਆਂ, ਕਮਜ਼ੋਰੀਆਂ, ਅਵਗੁਣ ਨੇ, ਸਾਨੂੰ ਜੋ ਨਜ਼ਰ ਆਉਂਦਾ ਉਹਨੂੰ ਛੱਡਣ ਦਾ ਯਤਨ ਕਰੀਏ, ਅਭਿਆਸ ਕਰੀਏ। ਇਸੇ ਨੂੰ ਬੰਦਗੀ ਕਰਨਾ ਕਿਹਾ ਜਾਂਦਾ।